ਆਓ ਆਇਆ ਬੈਠਾ ਮਾਂ ਦਾ ਪੁੱਤ, ਇਹਨੇ ਨਾ ਕਦੇ ਇੱਕ ਮਿੰਟ ਵੀ ਵਾਰੀ ਦਾ ਛੱਡਿਆ ਕਿਸੇ ਨੂੰ।
ਜੇ ਅੱਜ ਇਹਦੀ ਸਾਰੀ ਵਾਰੀ ਲਵਾ ਦਿਆਂ, ਮੰਨੇਗਾ ਮੈਨੂੰ ਤੂੰ? ਆਹ ਦਾਰੂ ਨਾਲ ਡਕਾ ਕੇ ਇਹਨੂੰ ਦਿੰਨੇ ਆ ਪਾ ਤੇ ਵਾਰੀ ਸਾਰੀ ਇਹਦੀ ਆ ਵੱਢ ਦਾਂਗੇ ਆਪਾਂ।
ਉਹ ਤੂੰ ਲੈਣਾ ਕੀ ਆ, ਸਿਰੇ ਦਾ ਕੁੱਤਾ ਬੰਦਾ, ਉਹਨੇ ਨਾਲ ਦਾਰੂ ਪੀ ਨਾਲ ਪੰਜ ਮਿੰਟ ਪਹਿਲਾਂ ਵਾਰੀ ਵੱਢਣ ਦੀ ਕੋਸ਼ਿਸ਼ ਕਰੂਗਾ ਉਹ।
ਉਹ ਨਹੀਂ ਵੜਦਾ ਜੋ ਡਕਾ ਕੇ ਹੀ ਪਤਾ ਯਾਰ ਤੂੰ।
ਮੈਂ ਤੈਨੂੰ ਪੈਸੇ ਨਹੀਂ ਦੇਣੇ, ਹੱਥ ਨਹੀਂ ਹੋਰ ਲਿਆਉਣਾ।
ਹੱਥ ਨੇ ਮੈਂ ਆਪਦੀ ਆਪੇ ਪੀ ਲੂੰ ਇੱਕ ਵਾਰੀ ਮੈਨੂੰ। ਉਹ ਕਿਵੇਂ ਆ?
ਠੀਕ ਹੈ ਜੀ।
ਉਹ ਲਿਆ ਕਰ ਕਿਤੇ ਵਾਰੀ ਪੰਜ ਮਿੰਟ।
ਉਹ ਯਾਰ ਤੈਨੂੰ ਪਤਾ ਝੋਨਾ ਕਬੋਲੇ ਤੇ ਨਸਾਰੇ ਤੇ ਆ, ਕਿੱਥੇ ਕੱਸੀ ਦੀ ਵਾਰੀ ਬਿਨਾ ਸਰਦਾ ਹੈ।
ਮੈਂ ਮਾਰ ਆਵਾਂ ਚੰਗਾ ਗਾਹਾਂ ਗੀੜਾ ਫਟੀਆਂ ਫੁੱਟੀਆਂ ਲਾ ਆਵਾਂ ਆਪਣੀਆਂ।
ਉਹ ਲਾਲਾ ਫਿਰ ਪੈਗ ਪੁੱਗ।
ਤੂੰ ਨਹੀਂ ਲਾਉਣੀ?
ਮੈਂ ਤਾਂ ਪਊਆ ਕੇ ਲਾ ਲਈ ਸੀਗੀ ਬੱਸ ਯਾਰ, ਫਿਰ ਤੈਨੂੰ ਪਤਾ ਕੋਈ ਹੋਰ ਵੀ ਕੰਮ ਕੁਮ ਕਰਨਾ ਹੁੰਦਾ।
ਅੱਛਾ।
ਤੇ ਤੂੰ ਲਾਲਾ ਚੰਗਾ ਫਿਰ ਪੈਗ, ਤੇ ਗਲਾਸ ਗਲੂਸ ਲਿਆ ਦੇਣਾ।
ਨਾ ਨਾ, ਗਲਾਸ ਦੀ ਕੀ ਲੋੜ ਹੈ, ਤਾਂ ਗਈ ਜਾਣ।
ਉਰੇ ਆ ਓਏ, ਵਿਖਾਵਾਂ ਤੈਨੂੰ ਮੇਰਾ ਕਮਾਲ। ਕਿਉਂ ਵੇਖ ਸਿੱਟਿਆ ਪਿਆ ਨਾ ਸਰਾਲ ਨੂੰ।
ਲੱਗ ਜੂ ਪਤਾ।
ਆ ਅੱਧਾ ਘੰਟੇ 'ਚ ਆਪਣਾ ਲੱਗ ਜਾਣਾ ਕਿਆਰਾ, ਉਦੋਂ ਬਾਅਦ ਇਹਦੇ ਵਾਲਾ ਘੰਟਾ ਖੁੱਲਾ ਛੱਡਦੀ ਪਰਲੇ ਕਿਆਰੇ 'ਚ।
ਓਏ ਹੈ ਤਾਂ ਪੰਜ ਮਿੰਟ ਪਿਆ, ਪਹਿਲਾਂ ਹੀ ਫੱਟੀ ਕੱਢੀ ਜਾਂਦਾ।
ਤੇ ਪੰਜ ਮਿੰਟ ਮਿੱਟੀ ਕੱਢਣ ਤੇ ਨਹੀਂ ਲੱਗਦੇ।
ਪਿਆਲਾ ਨੂੰ ਦਾਰੂ ਹੋਰ, ਇਹਨੇ ਆਪਾਂ ਨੂੰ ਕਿਹੜਾ ਘੰਟਾ ਲਵਾਉਣਾ ਸੀ, ਤਾਂ ਪੰਜ ਮਿੰਟ ਪਹਿਲਾਂ ਵੱਢੀ ਜਾਂਦਾ।
ਹਜੇ ਤਾਂ ਮੈਂ ਤਾਂ ਹੀ ਪੀਤਾ ਸੀ, ਬੋਤਲ ਹੋਰ ਲਿਆ ਦੂੰਗੀ ਨਾ ਵਾਰੀ ਮੈਂ ਤਾਂ ਵੀ ਨਹੀਂ ਭੁੱਲਦਾ।